ਰਣਤ ਮਾ ਗਣੀ ਆ ਕਾਈ ਆਪਣਾ ਦਰਦ ਪਛਾਣ ਆਤ ਦੇ ਰੱਖ ਕਰ ਆਪਣੇ ਸਦਾ ਸਦਾ ਰੰਗ ਮਾਣ ਸਦਾ ਸਵੇ ਆ ਮੇਰਾ ਸਤਿਗੁਰੂ ਪੂਰਾ ਹੋਈ ਸਰਬ ਕਲਿਆਣ ਰਹਾ ਜਿਉ ਪਾਏ ਪਿੰਡ ਜਿਨ ਸਾਧਿਆ ਦਿੱਤਾ ਪੈ ਨੜਕਾਣ ਆਪਣੇ ਦਾਸ ਕੀ ਆਪੇ ਨਾਨਕ ਸਦ ਗੁਰਵਾਨ ਜਿਉ ਪਾਇ ਪੈਨ ਜਿਨ ਸਾਜਿਆ ਦਿੱਤਾ ਫਨ ਖਾਣਾ ਆਪਣੇ ਦਾਸ ਦੀ ਆਪ ਕਾਜ ਰਾਖੀ ਨਾਨਕ ਸਦ ਗੁਰਵਾਨ वाहिगुरु जी ख़ालसा वाहिगुरु जी फत ख़ुशियूं जेकारे गजा सुे सत सि